ਸੋ ਦੇਖੋ ਕੀ ਹਾਲ ਹੋ ਚੁੱਕਾ ਹੈ ਹੁਣ ਪਰਿਵਾਰ ਦਾ, ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਹੋ ਚੁੱਕੇ ਨੇ। ਅੰਕਲ ਜੀ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੁਹਾਨੂੰ ਇਹਨਾਂ ਦੀ ਇੱਕ ਤਸਵੀਰ ਵੀ ਅਹ, ਮੈਂ ਸਕਰੀਨ ਤੇ ਦਿਖਾ ਰਿਹਾ ਕਿ ਕਿੰਨੇ ਸੋਹਣੇ ਪੱਗ ਬੰਨ੍ਹਦੇ ਹੁੰਦੇ ਸੀ, ਗੱਭਰੂ ਜਵਾਨ ਅੰਕਲ ਲੱਗਦੇ ਹੁੰਦੇ ਸੀ, ਲੇਕਿਨ ਹੁਣ ਇਸ ਬਿਮਾਰੀ ਨੇ ਇਹਨਾਂ ਨੂੰ ਇਸ ਤਰ੍ਹਾਂ ਜਕੜਿਆ ਹੋਇਆ ਕਿ ਹੁਣ ਇਹ ਮਜਬੂਰ ਹੋ ਚੁੱਕੇ ਨੇ। ਇਸ ਬੈੱਡ ਤੇ ਇਹਨਾਂ ਨੂੰ ਬੈਠਿਆਂ ਨੂੰ ਹੀ ਹੁਣ ਦੋ ਢਾਈ ਸਾਲ ਹੋ ਚੁੱਕੇ ਨੇ। ਅ, ਅੰਕਲ ਜੀ, ਕੁਝ ਕਹਿਣਾ ਚਾਹੋਗੇ? ਫੇਸ ਖਰਾਬ ਹੋ ਗਿਆ ਆਪਰੇਸ਼ਨ ਨਾਲ? ਰੋਟੀ ਪਾਣੀ ਦਾ ਕਿਵੇਂ ਕਰਦੇ?
ਰੋਟੀ ਪਾਣੀ ਦਾ ਵੀਰ ਜੇ ਕੋਈ ਗਵਾਂਢੀ ਦੇਖਦਾ ਆ ਵੀ ਇਹਨਾਂ ਦੇ ਘਰੇ ਰਾਸ਼ਨ ਨਹੀਂ ਹੈਗਾ, ਥੋੜਾ ਬਹੁਤਾ ਕੋਈ ਲਿਆ ਦਿੰਦਾ ਹੈ, ਉਦਾਂ ਨਹੀਂ ਹੈਗਾ ਕੁਝ ਵੀ।
ਫਿਰ ਕੋਈ ਸੰਸਥਾ ਆਈ ਅੱਗੇ ਹੁਣੇ ਅਜੇ ਤੱਕ?
ਨਹੀਂ ਆਇਆ ਕੋਈ ਵੀਰ ਸਾਡੇ ਘਰ।
ਰਿਸ਼ਤੇਦਾਰਾਂ ਨੂੰ ਕਦੀ ਕੀਤਾ ਫੋਨ ਤੇ ਕੀ ਕੋਈ ਜਵਾਬ ਆਇਆ ਉੱਧਰੋਂ ਫਿਰ ਕੋਈ?
ਰਿਸ਼ਤੇਦਾਰਾਂ ਨੂੰ ਫੋਨ ਕਰੀਦੇ ਆ, ਰਿਸ਼ਤੇਦਾਰ ਹੁਣ ਫੋਨ ਹੀ ਨਹੀਂ ਚੱਕਦੇ।
ਅੱਛਾ, ਫੋਨ ਚੱਕਣਾ ਹੀ ਬੰਦ ਕਰ ਗਏ।
ਹਾਂਜੀ।
ਸਤਿ ਸ਼੍ਰੀ ਅਕਾਲ ਦੋਸਤੋ, ਪ੍ਰਣਵ ਟੀਵੀ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਤੁਸ਼ਾਰ ਕਪੂਰ। ਅੱਜ ਤੁਹਾਨੂੰ ਇੱਕ ਐਸੇ ਪਰਿਵਾਰ ਦੇ ਨਾਲ ਮਿਲਾਨ ਜਾ ਰਹੇ ਹਾਂ, ਅੱਜ ਇੱਕ ਤੁਹਾਨੂੰ ਐਸੇ ਪਿਤਾ ਨਾਲ ਮਿਲਾਨ ਜਾ ਰਹੇ ਹਾਂ ਜੋ ਕਿ ਕੋਈ ਸਮਾਂ ਸੀਗਾ ਜਦੋਂ ਉਹ ਮਹੀਨੇ ਦਾ ਲੱਖ ਰੁਪਈਆ ਜਾਂ ਡੇਢ ਲੱਖ ਰੁਪਈਆ ਕਮਾਉਂਦਾ ਸੀ, ਲੇਕਿਨ ਅੱਜ ਉਸ ਨੂੰ ਐਸੀ ਬਿਮਾਰੀ ਨੇ ਜਕੜ ਲਿਆ ਕਿ ਉਹ ਆਪਣਾ ਇਲਾਜ ਕਰਵਾ ਕਰਵਾ ਕੇ ਇੰਨਾ ਕੁ ਪਰੇਸ਼ਾਨ ਹੋ ਚੁੱਕਾ ਕਿਉਂਕਿ ਘਰ ਦੇ ਵਿੱਚ ਕੋਈ ਕਮਾਉਣ ਵਾਲਾ ਨਹੀਂ ਹੈਗਾ। ਸੋ ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ, ਉਸ ਘਰ ਦੇ ਬਾਹਰ ਖੜ੍ਹੇ ਆ। ਕਿਸੇ ਸਮਾਂ ਹੁੰਦਾ ਸੀ ਕਿ ਜਦੋਂ ਉਹ ਘਰ ਦਾ ਸਾਰਾ ਕੰਮ ਕਰਵਾ ਖੁਦ ਕਰਦੇ ਹੁੰਦੇ ਸੀ, ਪਰਿਵਾਰ ਦੇ ਚਾਰ ਜੀ ਨੇ। ਸੋ ਉਸ ਪਰਿਵਾਰ ਦੇ ਨਾਲ ਗੱਲਬਾਤ ਕਰਾਂਗੇ ਕਿ ਕੀ ਪ੍ਰੋਬਲਮ ਹੋਈ ਜਿਸ ਕਰਕੇ ਅੱਜ ਉਹ ਇਸ ਤਾਦਾਦ 'ਤੇ ਪਹੁੰਚ ਗਏ ਨੇ ਕਿ ਅੱਜ ਉਹਨਾਂ ਨੂੰ ਹੈਲਪ ਲੈਣ ਦੀ ਲੋੜ ਪੈ ਰਹੀ ਹੈ। ਸੋ ਪਰਿਵਾਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ। ਕੋਈ ਸਮਾਂ ਸੀ ਕਿ ਅੰਕਲ ਜੀ ਬਹੁਤ ਸਮਾਰਟ ਹੁੰਦੇ ਸੀਗੇ, ਸੋਹਣੇ ਹੁੰਦੇ ਸੀ, ਲੇਕਿਨ ਇੱਕ ਬਿਮਾਰੀ ਨੇ ਉਹਨਾਂ ਨੂੰ ਐਸਾ ਜਕੜ ਲਿਆ ਕਿ ਅੱਜ ਇਸ ਕਗਾਰ 'ਤੇ ਨੇ ਕਿ ਲੋਕਾਂ ਨੂੰ ਹੈਲਪ ਲਈ ਹੀ ਗੁਹਾਰ ਲਗਾ ਰਹੇ ਨੇ ਕਿ ਇਹਨਾਂ ਦੀ ਜਿਹੜੀ ਹੈਲਪ ਕੀਤੀ ਜਾਵੇ, ਕਿਉਂਕਿ ਕਹਿੰਦੇ ਨੇ ਬਿਮਾਰੀ ਕਦੀ ਦੱਸ ਕੇ ਨਹੀਂ ਆਉਂਦੀ, ਕਈ ਸਰੀਰ ਨੂੰ ਦਿੱਕਤਾਂ ਆਉਂਦੀਆਂ ਨੇ ਜਿਸ ਕਰਕੇ ਬਿਮਾਰੀ ਹੈ ਉਹ ਸਰੀਰ ਨੂੰ ਜਕੜ ਲੈਂਦੀ ਹੈ। ਲੇਕਿਨ ਤੁਸੀਂ ਦੇਖੋ ਮਾਤਾ ਜੀ ਕਿਵੇਂ ਆਪਣੇ ਪਤੀ ਦੇ ਹੁਣ ਸੇਵਾ ਕਰ ਰਹੇ ਨੇ। ਸੋ ਧਰਮ ਪਤਨੀ ਦਾ ਜਿਹੜਾ ਇਹ ਫਰਜ਼ ਹੀ ਹੁੰਦਾ ਕਿ ਜਦੋਂ ਪਤੀ ਦੇ ਕੋਈ ਮੁਸੀਬਤ ਆਉਂਦੀ ਹੈ ਤੇ ਉਸ ਦੀ ਸੇਵਾ ਕਰਨੀ, ਉਸ ਦਾ ਧਿਆਨ ਰੱਖਣਾ।
ਦਵਾਈ ਬੂਟੀ ਕਰਨਾ, ਅ, ਇਹ ਪੂਰੀ ਜਾਣਕਾਰੀ ਵੀ ਲਵਾਂਗੇ ਵੀ ਕਿਸ ਤਰੀਕੇ ਦੇ ਨਾਲ ਹੁਣ ਅ, ਅੱਜ ਇਹਨਾਂ ਨੂੰ ਇਸ ਕਗਾਰ ਤੇ ਆਣਾ ਪਿਆ ਕਿ ਅ, ਲੋਕਾਂ ਦੇ ਅੱਗੇ ਹੈਲਪ ਲਈ ਜਿਹੜੇ ਹੱਥ ਅੱਡਣੇ ਪੈ ਰਹੇ ਆ। ਬੇਸ਼ੱਕ ਅ, ਲੁਧਿਆਣਾ ਸ਼ਹਿਰ ਹੋਵੇ ਜਾਂ ਪੰਜਾਬ ਭਰ ਪੂਰਾ ਸ਼ਹਿਰ ਹੋਵੇ, ਪੰਜਾਬ ਦੇ ਵਿੱਚ ਕਈ ਐਸੀਆਂ ਐਨ ਜੀ ਓ ਨੇ ਜਿਹੜੀਆਂ ਕਿ ਲੋਕਾਂ ਦੀਆਂ ਸੇਵਾ ਕਰਦੀਆਂ ਨੇ, ਤਨਦੇਹੀ ਨਾਲ ਸੇਵਾ ਕਰਦੀਆਂ ਨੇ, ਲੇਕਿਨ ਕੋਈ ਐਸੇ ਪਰਿਵਾਰ ਵੀ ਹੁੰਦੇ ਨੇ ਜੋ ਇਸ ਸੇਵਾ ਤੋਂ ਵਾਂਝੇ ਰਹਿ ਜਾਂਦੇ ਨੇ, ਉਹਨਾਂ ਤੱਕ ਸੇਵਾ ਨਹੀਂ ਪਹੁੰਚ ਪਾਉਂਦੀ, ਜਿਸ ਕਰਕੇ ਅ, ਇਹ ਜਿਹੜੇ ਹੁਣ ਘਰ ਦੇ ਵਿੱਚ ਬੈਠੇ ਨੇ। ਪੂਰੀ ਜਾਣਕਾਰੀ ਲਵਾਂਗੇ। ਅ, ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ?
ਹਾਂਜੀ।
ਮਾਤਾ ਜੀ, ਕੀ ਹੋਇਆ ਅੰਕਲ ਜੀ ਨੂੰ? ਵੀ ਬੜੇ ਮੈਂ ਦੇਖਿਆ, ਫੋਟੋ ਦੇਖੀ ਆ, ਬਹੁਤ ਵਧੀਆ ਲੱਗਦੇ ਨੇ, ਲੇਕਿਨ ਅੱਜ ਇਹਨਾਂ ਦੇ ਚਿਹਰਾ ਜਿਹੜਾ ਆ ਉਹ ਖਰਾਬ ਹੋਇਆ। ਕੀ ਹੋਇਆ ਇਹਨਾਂ ਨੂੰ, ਇੰਨੀ ਪ੍ਰੋਬਲਮ ਆ ਗਈ ਵੀ ਅੱਜ ਦੋ ਸਾਲ ਹੋ ਗਏ ਬੈੱਡ ਤੇ ਨੇ, ਕਿੰਨੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ ਰਿਹਾ?
ਬਹੁਤ ਜ਼ਿਆਦਾ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ, ਕੋਈ ਕੰਮ ਕਰਨ ਵਾਲਾ ਨਹੀਂ ਹੈਗਾ। ਬੱਚੇ ਮੇਰੇ ਛੋਟੇ ਨੇ, ਪੜ੍ਹਦੇ ਨੇ, ਕੰਮ ਇੱਕ ਰੁਪਈਆ ਨਹੀਂ ਆਉਂਦਿਆ ਕਿਤੇ, ਉਵੇਂ ਬੜਾ ਔਖਾ ਹੋਇਆ ਪਿਆ।
ਚਲੋ ਕੋਈ ਨਹੀਂ ਮਾਤਾ ਜੀ, ਹੌਸਲਾ ਰੱਖੋ, ਕੋਈ ਗੱਲ ਨਹੀਂ। ਤੁਸੀਂ ਅ, ਆਪਣੀ ਸੇਵਾ ਕਰੋ, ਉਹਨਾਂ ਦੀ ਦਵਾਈ ਬੂਟੀ ਕਰੋ। ਅ, ਦਾਨੀ ਲੋਕਾਂ ਦੀ ਕਮੀ ਨਹੀਂ ਹੈਗੀ। ਅੱਜ ਸਾਡੇ ਵੀਡੀਓ ਬਣਾਉਣ ਦਾ ਇਹੀ ਮਕਸਦ ਹੈ ਕਿ ਲੋਕਾਂ ਤੱਕ ਤੁਹਾਡਾ ਦੁੱਖ ਪਹੁੰਚੇ, ਤੁਹਾਡਾ ਦੁੱਖ ਦੇਖ ਕੇ ਉਹ ਦਾਨੀ ਲੋਕ ਤੁਹਾਡੇ ਤੱਕ ਪਹੁੰਚ ਕਰਨ ਤੇ ਅੰਕਲ ਜੀ ਦਾ ਜਿਹੜਾ ਇਲਾਜ ਕਰਾ। ਅੱਛਾ, ਅੰਕਲ ਨੂੰ ਹੋਇਆ ਕੀ ਸੀ, ਇਸ ਬਾਰੇ ਥੋੜੀ ਜਾਣਕਾਰੀ ਦਿਓਗੇ?
cancer ਹੋਈ ਇਹਨਾਂ ਨੂੰ, ਮਾਊਥ cancer ਹੋਈ, ਇਨਫੈਕਸ਼ਨ ਹੋਈ ਦੰਦਾਂ ਦੇ ਵਿੱਚ, ਉਹਦੇ ਤੋਂ cancer ਵੱਧ ਗਈ। ਦੋ ਸਰਜਰੀਆਂ ਹੋ ਚੁੱਕੀਆਂ ਨੇ।
ਅੱਛਾ, ਕਿਸ ਤਰ੍ਹਾਂ ਨਹੀਂ ਹੋਇਆ, ਕਿਸ ਤਰ੍ਹਾਂ, ਤੁਹਾਨੂੰ ਕਿੱਦਾਂ ਪਤਾ ਲੱਗਿਆ, ਕੀ ਹੋਇਆ ਸੀ ਸ਼ੁਰੂ ਤੋਂ?
ਇਹਨਾਂ ਦੇ ਨਾ ਦੰਦ ਦੁਖਦੇ ਸੀਗੇ ਮੋਰਲੇ ਦੋ, ਤੇ ਇੱਥੇ ਬੰਗਾਲੀ ਡਾਕਟਰ ਹੈ ਤਾਜਪੁਰ ਰੋਡ ਤੇ, ਉਹਦੇ ਕੋਲੋਂ ਦਵਾਈ ਖਾਧੀ ਦਸ ਪੰਦਰਾਂ ਦਿਨ ਅਸੀਂ।
ਹੂੰ ਹੂੰ
ਉਹਨਾਂ ਨੇ ਬਾਅਦ ਚ ਕਿਹਾ ਕਿ ਤੁਸੀਂ ਟੈਸਟ ਕਰਵਾ ਲਓ।
ਹੂੰ
ਅਸੀਂ ਟੈਸਟ ਕਰਵਾਇਆ ਜਦੋਂ, ਤੇ cancer ਆ ਗਈ ਵਿੱਚ।
ਅੱਛਾ ਜੀ।
ਫਿਰ ਅਸੀਂ ਸਰਜਰੀ ਕਰਾਈ ਅੰਮ੍ਰਿਤਸਰ ਤੋਂ, ਮਜੀਠੇ ਰੋਡ ਤੇ ਆਕਾਸ਼ਦੀਪ ਹੋਸਪਿਟਲ ਹੈ, ਉੱਥੋਂ ਹੀ ਸਰਜਰੀ ਕਰਾਈ।
ਹੂੰ ਹੂੰ
ਬਾਅਦ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਮੋਹਨਦਈ ਚੋਂ ਕਰਾਈ।
ਅੱਛਾ ਜੀ।
ਦੋ ਸਰਜਰੀਆਂ ਹੋ ਚੁੱਕੀਆਂ ਨੇ।
ਹੂੰ
ਹੁਣ ਤਾਂ ਸਾਡੇ ਕੋਲ ਕੁਛ ਨਹੀਂ ਰਹਿ ਗਿਆ, ਜੋ ਕੁਝ ਸੀਗਾ।
ਤੇ ਦੋ ਦੋ ਸਰਜਰੀਆਂ ਕਰਵਾਈਆਂ, ਕਿੰਨਾ ਖਰਚਾ ਲੱਗ ਗਿਆ ਤੇ ਕਿੰਨਾ ਸਮਾਂ ਲੱਗ ਗਿਆ ਇਹਨੂੰ?
ਦੋ ਢਾਈ ਸਾਲ ਹੋ ਗਏ ਹੁਣ ਤਾਂ।
ਅੱਛਾ ਜੀ।
ਹਾਂਜੀ, ਦੋ ਹਜ਼ਾਰ ਤੇਈ ਤੋਂ ਹੁਣ ਢਾਈ ਸਾਲ ਹੋ ਗਏ ਆ।
ਅੱਛਾ,
ਹੁਣ ਤਾਂ ਕੋਲ ਕੁਛ ਨਹੀਂ ਰਹਿ ਗਿਆ, ਜੋ ਵੀ ਸੀਗਾ ਸਭ ਕੁਝ ਵੇਚ ਕੇ ਲਾਤਾ ਸੀ।
ਤੇ ਤੁਸੀਂ ਦੱਸਿਆ ਵੀ ਦੋ ਸਰਜਰੀਆਂ ਕਰਵਾਈਆਂ ਤੇ ਉਸ ਦੇ ਬਾਵਜੂਦ ਅ, ਕੋਈ ਅ, ਇਲਾਜ ਦਾ ਫਰਕ ਨਹੀਂ ਪਿਆ, ਵੀ ਇਹਨਾਂ ਦੇ ਫੇਸ ਨੂੰ ਫਰਕ ਨਹੀਂ ਪਿਆ, cancer ਖਤਮ ਨਹੀਂ ਹੋ ਪਾਇਆ?
ਬਿਲਕੁਲ ਨਹੀਂ ਖਤਮ ਹੋ ਸਕਿਆ।
ਅੱਛਾ,
ਦੋ ਸਰਜਰੀਆਂ ਹੋ ਗਈਆਂ, ਕੀਮੋ ਵੀ ਲੱਗ ਗਿਆ, ਰੇਡੀਏਸ਼ਨ ਵੀ ਲੱਗ ਗਈ, ਸਭ ਕੁਝ ਹੋ ਗਿਆ, ਬਿਲਕੁਲ ਫਰਕ ਨਹੀਂ ਪਿਆ ਹੈਗਾ।
ਕੀ ਕੀ ਕਹਿਣਾ ਕੀ ਹੈ ਹੁਣ ਡਾਕਟਰਾਂ ਦਾ, ਕੀ ਕਹਿਣਾ ਕਿ ਹੁਣ ਇਹ ਬਿਮਾਰੀ ਹੈ ਜਿਹੜੀ ਇਹ ਜੜ ਤੋਂ ਖਤਮ ਹੋਏਗੀ, ਇਹਨਾਂ ਦਾ ਇਲਾਜ ਹੋਏਗਾ?
ਇਲਾਜ ਹੋਏਗਾ ਪਰ ਜੜ ਤੋਂ ਖਤਮ ਨਹੀਂ ਹੋਏਗੀ, ਇਲਾਜ ਹੀ ਚੱਲੇਗਾ ਬਸ।
ਅੱਛਾ।
ਹਾਂਜੀ, ਇਲਾਜ ਚੱਲੇਗਾ।
ਹੂੰ
ਇੰਜੈਕਸ਼ਨ ਲੱਗਦੇ ਦਰਦ ਦੇ, ਕੀਮੋ ਲੱਗਦੀਆਂ ਆ, ਪਰ ਜੜ੍ਹ ਤੋਂ ਨਹੀਂ ਜਾਏਗੀ।
ਪਰ ਪਰ ਮਾਤਾ ਜੀ, ਮੈਂ ਗੱਲ ਅ, ਕਰਾਂਗਾ ਕਿ ਦੋ ਤੋਂ ਢਾਈ ਸਾਲ ਹੋ ਗਏ ਤੁਹਾਨੂੰ ਹਨਾ ਹੁਣ ਅ, ਇਹਨਾਂ ਦੀ ਸੇਵਾ ਕਰ ਰਹੇ ਹੋ, ਦਵਾਈ ਬੂਟੀ ਕਰ ਰਹੇ ਹੋ, ਅ, ਤੇ ਇਹਦੇ ਲਈ ਖਰਚੇ ਦੀ ਲੋੜ ਹੁੰਦੀ, ਕਿਸ ਤਰ੍ਹਾਂ ਫਿਰ ਮੈਨੇਜ ਕਿਵੇਂ ਕਰਦੇ ਹੋ? ਕਿਉਂਕਿ ਮੈਂ ਸੌਰੀ, don't mind ਨਾ ਕਰਨਾ ਕਿ ਤੁਹਾਡਾ ਹੁਣ ਘਰ ਦੀ ਹਾਲਾਤ ਵੀ ਇਸ ਤਰ੍ਹਾਂ ਦੀ ਹੋ ਚੁੱਕੀ ਹੈ, ਅ, ਵੀ ਤੁਸੀਂ ਦੱਸਿਆ ਕਿ ਗਹਿਣੇ ਪਿਆ ਘਰ ਹਨਾ, ਤੇ ਕਿਸ ਤਰ੍ਹਾਂ ਫਿਰ ਖਰਚਾ ਕਰਦੇ ਹੋ?
ਘਰ ਵੀ ਗਹਿਣੇ ਪਿਆ ਆ, ਕੋਈ ਖਰਚੇ ਦਾ ਹੱਲ ਨਹੀਂ ਹੈਗਾ, ਬੜਾ ਔਖਾ ਹੋਇਆ ਪਿਆ ਆ।
ਹੂੰ
ਖਰਚਾ ਜਿੱਦਾਂ ਕਿ ਗਵਾਂਢੀ ਹੋ ਗਿਆ ਜਾਂ ਗੁਰਦੁਆਰੇ ਫਿਰ ਲੋਸਮੈਂਟ ਕਰਾਈ ਦੀ, ਉੱਥੋਂ ਥੋੜ੍ਹੇ ਬਹੁਤੇ ਕੋਈ ਦਿੰਦਾ ਆ, ਉੱਦਾਂ ਨਹੀਂ ਆ ਕੁਛ ਵੀ।
ਹੂੰ ਅੱਛਾ, ਤੇ ਰਿਸ਼ਤੇਦਾਰ ਵੀ ਹੋਣਗੇ, ਰਿਸ਼ਤੇਦਾਰ ਫਿਰ ਕੰਮ ਨਹੀਂ ਆਉਂਦੇ ਇੱਦਾਂ ਦੇ ਸਮੇਂ?
ਰਿਸ਼ਤੇਦਾਰਾਂ ਨੇ ਕੋਈ ਨਹੀਂ, ਪਹਿਲਾਂ ਥੋੜ੍ਹੇ ਬਹੁਤੇ ਮਾ- ਨੇੜੇ ਲੱਗੇ ਆ, ਹੁਣ ਤਾਂ ਕੋਈ ਨਹੀਂ, ਸਭ ਦੂਰ ਭੱਜਦੇ ਆ, ਤਾਂ ਪਤਾ ਲੈਣ ਤੱਕ ਨਹੀਂ ਆਉਂਦਾ ਕੋਈ।
ਅੱਛਾ ਜੀ। ਹੂੰ
ਹੁਣ ਨਹੀਂ ਆਉਂਦਾ ਕੋਈ ਵੀ ਰਿਸ਼ਤੇਦਾਰ ਬਿਲਕੁਲ ਵੀ।
ਨਹੀਂ, ਅ, ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈਗਾ ਵਾ? ਕੋਈ ਬੇਟਾ ਹੈਗਾ ਤੁਹਾਡਾ ਜਿਹੜਾ ਵੀ ਹੈਲਪ ਕਰੇ?
ਨਹੀਂ ਜੀ, ਦੋ ਬੱਚੇ ਨੇ ਮੇਰੇ, ਇੱਕ ਬੇਟੀ ਇੱਕ ਬੇਟਾ ਆ।
ਅੱਛਾ।
ਬੇਟਾ ਪਲੱਸ ਟੂ 'ਚ ਪੜ੍ਹਦਾ ਆ, ਗੁੜੀਆ ਜਿਹੜੀ ਉਹ ਟੈਂਨਥ 'ਚ ਪੜ੍ਹਦੀ ਹੈ। ਬੇ- ਬੱਚੇ ਪੜ੍ਹਦੇ ਨੇ।
ਤੇ ਫਿਰ ਅੱਛਾ ਅੰਕਲ ਪਹਿਲਾਂ ਕੀ ਕਰਦੇ ਸੀਗੇ ਵੀ ਜਿੱਦਾਂ ਘਰ ਦਾ ਹੁਣ ਤੁਸੀਂ ਦੱਸਦੇ ਦੋ ਢਾਈ ਸਾਲ, ਦੋ ਢਾਈ ਸਾਲ ਦੇ ਵਿੱਚ ਕਿੰਨਾ ਕੁ ਖਰਚਾ ਤੁਸੀਂ ਅੱਜ ਤੱਕ ਕਰ ਚੁੱਕੇ ਹੈਗੇ ਹੋ?
ਪੱਚੀ ਤੋਂ ਤੀਹ ਲੱਖ ਰੁਪਈਆ, ਪੱਚੀ ਤੋਂ ਤੀਹ ਲੱਖ ਰੁਪਈਆ ਲਾਤਾ ਜੀ ਅਸੀਂ।
ਅੱਛਾ ਜੀ। ਤੇ ਹੁਣ ਅੱਗੇ ਦੀ ਕੀ ਗੁੰਜਾਇਸ਼ ਹੈ, ਕਰ ਸਕਦੇ ਹੋ ਵੀ ਇਹਨਾਂ ਦੀ ਹੈਲਪ ਸੇਵਾ?
ਨਹੀਂ ਜੀ, ਕੋਈ ਬਿਲਕੁਲ ਕੋਈ ਇੱਕ ਰੁਪਈਏ ਦੀ ਗੁੰਜਾਇਸ਼ ਨਹੀਂ ਹੈਗੀ ਸਾਡੇ ਕੋਲ। ਤੇ ਸਾਨੂੰ ਕੋਈ ਰੋਟੀ ਖਾਣ ਨੂੰ ਵੀ ਦੇ ਜਾਵੇ, ਰਾਸ਼ਨ ਹੀ ਕੋਈ ਦੇ ਜਾਵੇ ਤਾਂ ਵੀ ਅਸੀਂ ਖਾ ਲਈਏ। ਹੁਣ ਤਾਂ ਸਾਨੂੰ ਕਿਸੇ ਬੰਨਿਓ ਕੁਛ ਨਹੀਂ ਆਉਂਦਾ ਹੈਗਾ।
ਸੋ ਹੁਣ ਦਵਾਈ ਦਾ ਕਿੱਦਾਂ ਫਿਰ ਕਰਦੇ ਹੋ? ਦਵਾਈ ਬੂਟੀ ਕਿੱਥੋਂ ਲੈ ਕੇ ਆਉਂਦੇ ਹੋ? ਕਿੰਨੇ ਕੁ ਦੀ ਦਵਾਈ ਆ ਜਾਂਦੀ ਹੈ?
ਦਵਾਈ ਦਸ ਤੋਂ ਪੰਦਰਾਂ ਹਜ਼ਾਰ ਦੀ ਆਉਂਦੀ ਹੈ ਮਹੀਨੇ ਦੀ।
ਅੱਛਾ ਜੀ, ਮਹੀਨੇ ਦੀ।
ਹਾਂਜੀ, ਕਰਜ਼ਾ ਹੀ ਚੁੱਕੀ ਜਾਂਦੇ ਅਸੀਂ।
ਅੱਛਾ, ਕਰਜ਼ੇ ਕਰਜ਼ਾ ਚੱਕ ਕੇ ਲਿਆ ਰਹੇ ਹੋ ਫਿਰ?
ਹਾਂਜੀ ਹਾਂਜੀ, ਕਰਜ਼ਾ ਹੀ ਚੁੱਕ ਕੇ ਲਿਆਂਦੇ।
ਤੇ ਫਿਰ ਤੁਸੀਂ ਤੁਸੀਂ ਦੱਸ ਰਹੇ ਹੋ ਵੀ ਹੁਣ ਕਰਜ਼ਾ ਚੱਕ ਕੇ ਲਿਆ ਰਹੇ ਆ, ਘਰ ਦੇ ਵਿੱਚ ਕੋਈ ਜੀ ਕਮਾਉਣ ਵਾਲਾ ਨਹੀਂ ਹੈਗਾ, ਤੇ ਫਿਰ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਕਰਜ਼ਾ ਉਤਾਰਾਂਗੇ? ਅ, ਲੋਕਾਂ ਦਾ ਕੋਈ ਹੈਲਪ ਨਹੀਂ ਕੋਈ ਕਰ ਰਿਹਾ ਅੱਜ ਤੱਕ ਤੁਹਾਡੀ ਕਿਸੇ ਨੇ ਨਹੀਂ ਮਦਦ?
ਨਾ ਜੀ ਨਾ, ਕੋਈ ਹੈਲਪ ਨਹੀਂ ਅੱਜ ਤੱਕ ਕੀਤੀ ਅਸੀਂ ਅੱਜ ਤੱਕ, ਨਾ ਹੀ ਇਹ ਕੰਮ 'ਚ ਆਏ ਆ, ਹੁਣ ਆਏ ਆ, ਹੁਣ ਵੇਖੋ ਕੋਈ ਕਰੂਗਾ ਤੇ।
ਹੂੰ ਹੂੰ ਸੋ ਅਸੀਂ ਵੀ ਅ, ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਆ ਕਿ ਇਸ ਪਰਿਵਾਰ ਨੂੰ ਅਗਰ ਤੁਸੀਂ ਵੀ ਅ, ਤੁਹਾਡੇ ਮਨ ਦੇ ਵਿੱਚ ਵੀ ਹੈਗਾ ਕਿ ਤੁਸੀਂ ਆਪਣੀ ਜ਼ਿੰਦਗੀ ਵਿੱਚ ਆਏ ਹੋ, ਕਿਸੇ ਦੀ ਹੈਲਪ ਕਰਨੀ ਹੈ, ਕਿਸੇ ਦੀ ਮਦਦ ਕਰਨੀ ਹੈ, ਤਾਂ ਇਹੀ ਪਰਿਵਾਰ ਉਹ ਹੈ ਜਿਹਨੂੰ ਤੁਹਾਡੀ ਮਦਦ ਦੀ ਲੋੜ ਹੈ। ਸੋ ਇਸ ਵੀਡੀਓ ਨੂੰ ਤੁਸੀਂ ਅਗਰ ਹੈਲਪ ਨਹੀਂ ਕਰ ਸਕਦੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਸੋ ਤੁਸੀਂ ਹੁਣ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਰਹੋ। ਅੱਛਾ ਅ, ਆਂਟੀ ਜੀ, ਕਿੱਦਾਂ ਤੁਸੀਂ ਤੁਹਾਡਾ ਹੁਣ ਘਰ ਦਾ ਜਿਹੜਾ ਖਰਚਾ ਤੁਸੀਂ ਦੱਸਿਆ ਵੀ ਕਰਜ਼ਾ ਲੈ ਕੇ, ਫਿਰ ਰੋਟੀ ਪਾਣੀ ਦਾ ਕਿਵੇਂ ਕਰਦੇ ਹੈਗੇ?
ਰੋਟੀ ਪਾਣੀ ਦਾ ਵੀਰ ਜੇ ਕੋਈ ਗਵਾਂਢੀ ਦੇਖਦਾ ਆ ਵੀ ਇਹਨਾਂ ਦੇ ਘਰੇ ਰਾਸ਼ਨ ਨਹੀਂ ਹੈਗਾ, ਥੋੜ੍ਹਾ ਬਹੁਤਾ ਕੋਈ ਲਿਆ ਦਿੰਦਾ, ਉੱਦਾਂ ਨਹੀਂ ਹੈਗਾ ਕੁਝ ਵੀ।
ਹੂੰ ਤੇ ਅ, ਕੋਈ ਸੰਸਥਾ ਅੱਜ ਤੱਕ ਕੋਈ ਨਹੀਂ ਆਈ ਤੁਹਾਡੇ ਕੋਲ ਵੀ ਤੁਹਾਨੂੰ ਖਰਚਾ ਪਾਣੀ ਤੁਹਾਡਾ ਦੇ ਦਿੱਤਾ ਜਾਵੇ ਥੋੜ੍ਹਾ ਬਹੁਤਾ? ਚਲੋ ਅ, ਵੈਸੇ ਤਾਂ ਅ, ਕੋਈ ਵੀ ਅਸੀਂ ਪੰਜਾਬੀ ਵੀਰ ਹੈਗੇ ਆ ਸਾਰੇ, ਕੋਈ ਵੀ ਮੰਗ ਕੇ ਨਹੀਂ ਰਾਜੀ, ਲੇਕਿਨ ਚਲੋ ਮਾਲਕ ਨੇ ਹੁਣ ਅ, ਆਪਾਂ ਨੂੰ ਚਲੋ ਦੁੱਖ ਲਾਇਆ ਵਾ, ਆਪਾਂ ਠੀਕ ਵੀ ਹੋ ਜਾਂਗੇ, ਕੋਈ ਗੱਲ ਨਹੀਂ। ਪਰਿਵਾਰ ਤੁਹਾਡਾ ਸਾਰਾ ਤੁਸੀਂ ਸੇਵਾ ਕਰ ਰਹੇ ਹੋ, ਤੇ ਫਿਰ ਕੋਈ ਸੰਸਥਾ ਆਈ ਅੱਗੇ ਮੂਹਰੇ ਅੱਜ ਤੱਕ?
ਨਹੀਂ ਆਇਆ ਕੋਈ ਵੀਰ ਸਾਡੇ ਘਰ।
ਰਿਸ਼ਤੇਦਾਰਾਂ ਨੂੰ ਕਦੀ ਕੀਤਾ ਫੋਨ, ਫਿਰ ਕੋਈ ਜਵਾਬ ਆਇਆ ਉਧਰੋਂ ਫਿਰ ਕੋਈ?
ਰਿਸ਼ਤੇਦਾਰਾਂ ਨੂੰ ਫੋਨ ਕਰੀਦੇ ਆ, ਰਿਸ਼ਤੇਦਾਰ ਹੁਣ ਫੋਨ ਹੀ ਨਹੀਂ ਚੱਕਦੇ।
ਅੱਛਾ, ਫੋਨ ਚੱਕਣਾ ਹੀ ਬੰਦ ਕਰ ਗਏ।
ਹਾਂਜੀ।
ਸੋ ਦੇਖੋ ਸੋ ਦੇਖੋ ਕੀ ਹਾਲ ਹੋ ਚੁੱਕਾ ਹੁਣ ਪਰਿਵਾਰ ਦਾ, ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਹੋ ਚੁੱਕੇ ਨੇ। ਅੰਕਲ ਜੀ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੁਹਾਨੂੰ ਇਹਨਾਂ ਦੀ ਇੱਕ ਤਸਵੀਰ ਵੀ ਅ, ਮੈਂ ਸਕਰੀਨ ਤੇ ਦਿਖਾ ਰਿਹਾ ਕਿ ਕਿੰਨੇ ਸੋਹਣੇ ਪੱਗ ਬੰਨ੍ਹਦੇ ਹੁੰਦੇ ਸੀ, ਗੱਭਰੂ ਜਵਾਨ ਅੰਕਲ ਲੱਗਦੇ ਹੁੰਦੇ ਸੀ, ਲੇਕਿਨ ਹੁਣ ਅ, ਇਸ ਬਿਮਾਰੀ ਨੇ ਇਹਨਾਂ ਨੂੰ ਇਸ ਤਰ੍ਹਾਂ ਜਕੜਿਆ ਹੋਇਆ ਕਿ ਹੁਣ ਇਹ ਮਜਬੂਰ ਹੋ ਚੁੱਕੇ ਨੇ। ਇਸ ਬੈੱਡ ਤੇ ਇਹਨਾਂ ਨੂੰ ਬੈਠਿਆਂ ਨੂੰ ਹੀ ਹੁਣ ਦੋ ਢਾਈ ਸਾਲ ਹੋ ਚੁੱਕੇ ਨੇ। ਅ, ਅੰਕਲ ਜੀ, ਕੁਝ ਕਹਿਣਾ ਚਾਹੋਗੇ? ਫੇਸ ਖਰਾਬ ਹੋ ਗਿਆ ਆਪਰੇਸ਼ਨ ਨਾਲ? ਹੂੰ ਹੂੰ ਇਹ ਸਾਰਾ ਅ, ਦੰਦ ਦਰਦ ਹੋਇਆ ਉਹਦੇ ਕਰਕੇ ਹੋਇਆ ਜਵਾੜਾ। ਅੱਛਾ, ਤੇ ਆ ਅੱਖ ਕੀ ਅੱਖ ਤੇ ਕੀ ਹੋਇਆ? ਪਾਣੀ ਭਰ ਗਿਆ, ਸਵੈਲਿੰਗ ਆ ਗਈ, ਸਵੈਲਿੰਗ ਆ ਗਈ। ਅੱਛਾ, ਸੋ ਅ, ਦੇਖੋ ਕਿਸ ਕਦਰ ਬਿਮਾਰੀ ਨੇ ਇਹਨਾਂ ਨੂੰ ਜਕੜਿਆ। ਦੇਖੋ, ਬਿਮਾਰੀ ਤਾਂ ਚਲੋ ਲੱਗੀ, ਉਹਦਾ ਇਲਾਜ ਵੀ ਇਹਨਾਂ ਨੇ ਕਰਾਇਆ, ਵੀਹ ਤੋਂ ਪੱਚੀ ਲੱਖ ਰੁਪਇਆ ਦੋ ਸਾਲ ਹੋ ਗਏ ਲਗਾਤਾਰ ਲਗਾ ਰਹੇ, ਲੇਕਿਨ ਅੱਜ ਘਰ ਦੇ ਵਿੱਚ ਦਵਾਈ ਲੈਣ ਜੋਗੇ ਵੀ ਪੈਸੇ ਹੈ ਨਹੀਂ, ਕਰਜ਼ਾ ਚੱਕ ਕੇ ਆਪਣੀ ਦਵਾਈ ਲੈ ਰਹੇ ਨੇ। ਸੋ ਮੈਂ ਉਹਨਾਂ ਸੰਸਥਾਵਾਂ ਨੂੰ ਅਪੀਲ ਕਰਦਾ ਕਿ ਉਹ ਸਾਹਮਣੇ ਆਉਣ, ਇਹਨਾਂ ਦਾ ਘਰ ਦੇ ਵਿੱਚ ਪਹੁੰਚਣ। ਇਹਨਾਂ ਦਾ ਨੰਬਰ ਵੀ ਦਿਆਂਗੇ, ਅ, ਨੀਚੇ ਦੇ ਰਹੇ ਹਾਂ ਆਪਾਂ ਨੰਬਰ। ਸੋ ਇਹਨਾਂ ਨਾਲ ਕੰਟੈਕਟ ਕਰਕੇ ਇਹਨਾਂ ਦੀ ਜਿਹੜੀ ਵੀ ਬਣਦੀ ਹੈਲਪ ਕੀਤੀ ਜਾਵੇ, ਦਵਾਈ ਬੂਟੀ ਦਿੱਤੀ ਜਾਵੇ, ਕਿਉਂਕਿ ਘਰ ਦਾ ਖਰਚਾ ਵੀ ਅ, ਜਿਹੜੀ ਇਹ ਕਰਜ਼ਾ ਲੈ ਕੇ ਕਰ ਰਹੇ ਨੇ। ਜੇ ਖਾਣ ਪੀਣ ਦੀ ਗੱਲ ਕਰੀਏ, ਰਾਸ਼ਨ ਦਾ, ਤਾਂ ਉਹ ਵੀ ਹੁਣ ਗਲੀ ਮੁਹੱਲੇ ਦੇ ਵਿੱਚੋਂ ਕਦੇ ਅ, ਕਿਸੇ ਕੋਲੋਂ ਮੰਗ ਲਿਆ ਜਾਂ ਗੁਰਦੁਆਰੇ ਅਲੋਸਮੈਂਟ ਕਰਾ ਕੇ ਕੋਈ ਵੀ ਅਗਰ ਉਹਨਾਂ ਦੀ ਹੈਲਪ ਕਰ ਦਿੰਦਾ ਤਾਂ ਉਹਦੇ ਨਾਲ ਹੁਣ ਗੁਜ਼ਾਰਾ ਕਰਦੇ ਨੇ। ਸੋ ਅ, ਹੁਣ ਇਹਨਾਂ ਦਾ ਚਾਹ ਪੀਣ ਦਾ ਵੀ ਸਮਾਂ ਹੋ ਗਿਆ। ਮੈਂ ਤੁਹਾਨੂੰ ਉਹ ਵੀ ਤਸਵੀਰਾਂ ਜ਼ਰੂਰ ਦਿਖਾਊਂਗਾ ਕਿ ਕਿਸ ਤਰੀਕੇ ਦੇ ਨਾਲ ਅ, ਦੇਖੋ ਅ, ਮੂੰਹ ਇਹਨਾਂ ਦਾ ਜਿਹੜਾ ਫੇਸ ਹੈ ਉਹ ਮ, ਜਿਹੜਾ ਮਾਊਥ cancer ਹੋਣ ਕਰਕੇ ਇਹਨਾਂ ਦਾ ਫੇਸ ਤਾਂ ਸਾਰਾ ਜਿਹੜਾ ਖਤਮ ਹੋ ਚੁੱਕਾ। ਤਾਂ ਹੁਣ ਇਹਨਾਂ ਦੇ ਨੱਕ ਦੇ ਵਿੱਚ ਇੱਕ ਪਾਈਪ ਲਗਾਈ ਗਈ ਹੈ, ਜਿਹਦੇ ਰਾਹੀਂ ਸਿਰਫ ਇਹ ਲਿਕੁਇਡ ਜਿਹੜਾ ਆ ਪੀਂਦੇ ਨੇ, ਉਹਦੇ ਨਾਲ ਇਹ ਗੁਜ਼ਾਰਾ ਕਰਦੇ ਨੇ। ਉਹ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ। ਸੋ ਕਿਸ ਤਰ੍ਹਾਂ ਦੀ ਜਿਹੜੀ ਸਥਿਤੀ ਹੈ ਹੁਣ ਬਣੀ ਹੋਈ ਹੈ, ਤਾਂ ਕਿਉਂਕਿ ਫੇਸ ਜਿਹੜਾ ਆ ਪੂਰਾ ਮਾਊਥ cancer ਇਹਨਾਂ ਨੂੰ ਹੋ ਚੁੱਕਾ ਆ, ਪਰ ਫਿਰ ਵੀ ਹੁਣ ਦੇਖੋ ਅ, ਕਿਸੇ ਨਾ ਕਿਸੇ ਤਰੀਕੇ ਇਹਨਾਂ ਨੂੰ ਕੁਛ ਨਾ ਕੁਛ ਖਾਣ ਪੀਣ ਨੂੰ ਦੇਣ ਦੀ ਕੋਸ਼ਿਸ਼ ਕਰਦੇ। ਖਾ ਖਾਇਆ ਤਾਂ ਚਲੋ ਨਹੀਂ ਜਾਂਦਾ, ਪਰ ਲਿਕੁਇਡ ਰਾਹੀਂ ਜਿਹੜਾ ਆ ਇਹ ਆਪਣਾ ਪੇਟ ਭਰਦੇ ਨੇ। ਜਿਵੇਂ ਹੀ, ਅ, ਇਹਨਾਂ ਨੂੰ ਭੁੱਖ ਪਿਆਸ ਲੱਗਦੀ ਹੈ, ਦੱਸਦੇ ਨੇ, ਤਾਂ ਇਹ ਸਿਰਫ ਲਿਕੁਇਡ ਦੇ ਨਾਲ ਜਿਹੜਾ ਆ ਹੁਣ ਇਹ ਇਹਨਾਂ ਦਾ ਜਿਹੜਾ ਆ ਅ, ਜੀਵਨ ਚੱਲ ਰਿਹਾ ਵਾ। ਸੋ ਮੈਂ ਉਹਨਾਂ ਮਦਦਗਾਰਾਂ ਲੋਕਾਂ ਨੂੰ ਹੀ ਅਪੀਲ ਕਰਾਂਗਾ ਕਿ ਜਲਦ ਤੋਂ ਜਲਦ ਇਹਨਾਂ ਦਾ ਇਲਾਜ ਜਿਹੜਾ ਆ, ਜਿੰਨਾ ਕੁ ਤੁਹਾਡੀ ਹੈਲਪ ਹੋ ਸਕਦੀ ਹੈ ਉਹ ਤੁਸੀਂ ਕਰੋ। ਜਿੰਨੇ ਵੀ Pranav Times ਦੇ ਜਿਹੜੇ ਦਰਸ਼ਕ ਨੇ ਉਹ ਇਸ ਵੀਡੀਓ ਨੂੰ ਦੇਖ ਰਹੇ ਨੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਸ ਅੰਕਲ ਜੀ ਦਾ ਵੱਧ ਤੋਂ ਵੱਧ ਜਿਹੜਾ ਇਲਾਜ ਹੈ, ਜਿੰਨੀ ਸੇਵਾ ਲੋਕ ਕਰਨਾ ਚਾਹੁੰਦੇ ਨੇ, ਉਹ ਸੇਵਾ ਜਿਹੜੀ ਹੈ ਇਹਨਾਂ ਤੱਕ ਜਿਹੜੀ ਹੈ ਪਹੁੰਚ ਸਕੇ ਲੋਕਾਂ ਦੀ। ਸੋ ਇੱਕ ਇਹ ਤਸਵੀਰ ਹੈ ਅੰਕਲ ਜੀ ਦੀ, ਦੇਖੋ, ਤੁਹਾਨੂੰ ਦੇਖ ਕੇ ਲੱਗਦਾ ਨਹੀਂ ਵੀ ਇਹ ਇਨਸਾਨ ਕਿੰਨਾ ਖੁਦਾਰ ਹੈਗਾ ਵਾ, ਜਿਹਨੇ ਅੱਜ ਤੱਕ ਕਿਸੇ ਦੀ ਹੈਲਪ ਨਹੀਂ ਲਈ, ਲੇਕਿਨ ਅੱਜ ਇਸ ਕਦਰ ਮਜਬੂਰ ਹੋ ਚੁੱਕਾ ਹੈ ਔਰ ਲੋਕਾਂ ਤੋਂ ਹੈਲਪ ਕਰਨ ਦੀ ਜਿਹੜੀ ਹੈ ਅਪੀਲ ਕਰ ਰਿਹਾ। ਅੱਜ ਇਸ ਕਦਰ ਇਹ ਇਨਸਾਨ ਜਿਹੜਾ ਆ ਮਜਬੂਰ ਹੋ ਚੁੱਕਾ, ਇਹਨਾਂ ਨੂੰ ਇਹ ਨਹੀਂ ਪਤਾ ਕਿ ਚਾਹ ਦਾ ਟੇਸਟ ਕੀ ਹੁੰਦਾ ਹੈ, ਪਾਣੀ ਦਾ ਟੇਸਟ ਕੀ ਹੁੰਦਾ, ਕਿਉਂਕਿ ਪਿਛਲੇ ਦੋ ਸਾਲਾਂ ਤੋਂ ਇਹਨਾਂ ਨੇ ਆਪਣੀ ਜੀਭ ਤੇ ਪਾਣੀ ਨਹੀਂ ਰੱਖਿਆ, ਚਾਹ ਨਹੀਂ ਰੱਖੀ, ਰੋਟੀ ਦਾ ਇੱਕ ਨਿਵਾਲਾ ਨਹੀਂ ਰੱਖਿਆ। ਤੁਸੀਂ ਦੇਖੋ, ਤਸਵੀਰ ਮੈਂ ਦਿਖਾ ਰਿਹਾ ਤੁਹਾਨੂੰ, ਉਹਨਾਂ ਦੇ ਨੱਕ ਦੇ ਵਿੱਚ ਇੱਕ ਪਾਈਪ ਲੱਗੀ ਹੋਈ ਹੈ ਜਿਹੜੀ ਸਿੱਧਾ ਇਹਨਾਂ ਦੇ ਪੇਟ ਦੇ ਵਿੱਚ ਜਾਂਦੀ ਹੈ। ਜੇ ਇਹ ਚਾਹ ਪੀ ਰਹੇ ਨੇ ਤਾਂ ਚਾਹ ਸਿੱਧਾ ਇਹਨਾਂ ਦੇ ਪੇਟ ਵਿੱਚ ਜਾ ਰਹੀ ਹੈ, ਨਾ ਕਿ ਇਹਨਾਂ ਦੀ ਜੀਭ ਤੇ ਲੱਗ ਰਹੀ ਹੈ। ਮਾਤਾ ਜੀ, ਫਿਰ ਇਹਨਾਂ ਨੂੰ ਤਾਂ ਕੋਈ ਸਵਾਦ ਹੀ ਨਹੀਂ ਆਉਂਦਾ ਹੋਊਗਾ ਕਿਸੇ ਚੀਜ਼ ਦਾ?
ਨਾ, ਕੋਈ ਸਵਾਦ ਨਹੀਂ ਹੈਗਾ। ਦੋ ਸਾਲ ਹੋ ਗਏ ਨੇ ਏਦਾਂ ਹੀ ਲਿਕੁਇਡ ਹੀ ਜਾ ਰਿਹਾ ਆ।
ਫਿਰ ਇਹਨਾਂ ਨੇ ਕ- ਕਦੀ ਦਿਲ ਕਰਦਾ ਹੋਊਗਾ ਵੀ ਤੁਸੀਂ ਖਾਂਦੇ ਪੀਂਦੇ ਹੋਊਗੇ ਸਾਹਮਣੇ, ਕਹਿੰਦੇ ਹੋਣੇ ਖਾ ਮੈਨੂੰ ਨਹੀਂ ਖਾਣਾ?
ਸਾਹਮਣੇ ਨਹੀਂ ਖਾਈਦਾ ਵੀਰ ਅਸੀਂ ਇਹਨਾਂ ਦੇ।
ਅੱਛਾ।
ਸਾਹਮਣੇ ਕਦੇ ਨਹੀਂ ਕੁਝ ਵੀ ਖਾਂਦੇ, ਫਿਰ ਮਨ ਨੂੰ ਤੇ ਕੁਝ ਹੁੰਦਾ ਹੀ ਹੈ, ਕਲਪਨਾ ਤਾਂ ਲੱਗਦੀ ਹੈ, ਦਿਲ ਕਰਦਾ ਹੈ।
ਹੂੰ ਦਿਲ ਕਰਦਾ ਕੁਝ ਖਾਣ ਨੂੰ ਫਿਰ ਇਹਨਾਂ ਦਾ ਵੀ ਹੈ ਨਾ, ਇਸ ਕਰਕੇ ਲੁੱਕ ਕੇ ਤੁਹਾਨੂੰ ਦੂਜੇ ਕਮਰੇ 'ਚ ਜਾ ਕੇ ਖਾਣਾ ਪੈਂਦਾ।
ਲੁੱਕ ਕੇ ਖਾਣਾ ਪੈਂਦਾ ਸੀ, ਸਾਹਮਣੇ ਕਦੇ ਨਹੀਂ ਕੁਝ ਵੀ ਖਾਧਾ ਇਹਨਾਂ ਦੇ।
ਸੋ ਦੇਖੋ, ਅਸੀਂ ਤਾਂ ਖੁਦ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਕਦੇ ਵੀ ਕਿਸੇ ਨੂੰ ਇਸ ਤਰ੍ਹਾਂ ਦੀ ਬਿਮਾਰੀ ਨਾ ਲਗਾਵੇ ਜਾਂ ਇਸ ਤਰ੍ਹਾਂ ਦਾ ਰੋਗ ਨਾ ਲਗਾਵੇ ਕਿ ਉਹ ਮਜਬੂਰ ਹੋ ਜਾਵੇ ਵੀ ਪਾਣੀ ਦਾ ਸਵਾਦ ਲੈਣ ਨੂੰ ਵੀ ਇਹ ਅੰਕਲ ਹੁਣ ਅੱਜ ਤਰਸ ਰਹੇ ਨੇ। ਸੋ ਮੈਂ Pranav Times ਦੇ ਸਾਰੇ ਦਰਸ਼ਕਾਂ ਨੂੰ ਦੁਬਾਰਾ ਤੋਂ ਬੇਨਤੀ ਕਰਦਾ ਕਿ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਅਗਰ ਤੁਸੀਂ ਹੈਲਪ ਨਹੀਂ ਕਰ ਸਕਦੇ ਤਾਂ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ, ਤਾਂ ਜੋ ਇਹ ਵੀਡੀਓ ਉਹਨਾਂ ਲੋਕਾਂ ਤੱਕ ਪਹੁੰਚੇ ਜਿਹੜੇ ਲੋਕ ਸੇਵਾ ਕਰਦੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ, ਜਿਹੜੇ ਇਹਨਾਂ ਇਹਨਾਂ ਨੂੰ, ਇਹਨਾਂ ਦੇ ਪਰਿਵਾਰ ਨੂੰ ਰਾਸ਼ਨ ਦੇ ਸਕਣ, ਦਵਾਈ ਬੂਟੀ ਲਈ ਪੈਸਾ ਦੇ ਸਕਣ ਔਰ ਇਹਨਾਂ ਦਾ ਜਿਹੜਾ ਛੱਤ ਹੈਗੀ ਹੈ ਉਹ ਇਹਨਾਂ ਦੇ ਸਿਰ ਤੇ ਰਵੇ, ਕਿਉਂਕਿ ਉਹ ਵੀ ਅੱਜ ਗਹਿਣੇ ਧਰੀ ਹੋਈ ਹੈ। ਸੋ ਇਸੇ ਤਰ੍ਹਾਂ ਦੀ ਮੈਂ ਅਗਲੀ ਅਪਡੇਟ ਲੈ ਕੇ ਤੁਹਾਡੇ ਨਾਲ ਰੂਬਰੂ ਹੋਵਾਂਗਾ। ਲੁਧਿਆਣਾ ਤੋਂ ਕੈਮਰਾਮੈਨ ਦੀਪਕ ਨਾਲ ਤੁਸ਼ਾਰ ਕਪੂਰ, Pranav Times.